ਉੱਡਣੇ ਚਾਹੀਦੇ ਆ ਬਾਈ ਕਬੂਤਰ ਇਹਦੇ। ਖੁਰਾਕ ਨਾ ਬਾਹਲੀ ਪਾਈਂ। ਤੈਨੂੰ ਮੈਂ ਉਦੋਂ ਕਿਹਾ, ਮੈਂ ਤਾਂ ਤੈਨੂੰ ਕਿਹਾ ਸੀ, ਤੂੰ ਹੀ ਨਹੀਂ ਮੰਨਿਆ, ਕਹਿੰਦਾ ਕੰਪੀਟੀਸ਼ਨ ਬਾਹਲਾ ਹੋ ਗਿਆ।
ਆਹ ਦੂਜੇ ਨੰਬਰ ਤੇ ਬੈਠੀ ਚੇਤ ਸਿੰਘ ਚੀਨੇ ਦੀ ਭੈਣ ਆ।
ਹਾਂ।
ਉਹ ਦੂਜੇ ਨੰਬਰ ਤੇ ਨਹੀਂ, ਜਮਾਤ ਦੂਸਰੀ ਧੀ ਵਾਲੀ। ਉਹ ਕਾਲੇ ਕਲਰ ਤੇ ਜੀ।
ਚੀਨੇ ਵੱਧ ਰੱਖੀ ਬੈਠਾ ਚੀਨੇ।
ਕੱਢੇ ਕਬੂਤਰ ਦੀ ਐਤਕੀ ਕੱਢੇ ਚੀਨੇ ਨੇ।
ਨਹੀਂ, ਤੇਰੇ ਕੋਲੇ ਉੱਡਦੇ ਵੀ ਇਹੀ ਆ ਬਾਈ ਜ਼ਿਆਦੇ। ਹਨੀ ਉੱਤੇ ਮਰਦੇ ਹਾਂ, ਪਿਆਰ ਤੈਨੂੰ ਕਰਦੇ ਹਾਂ, ਯਾਰਾ ਵੇ ਯਾਰਾ ਵੇ ਯਾਰਾ, ਯਾਰਾ ਵੇ। ਯਾਰਾ ਵੇ ਯਾਰਾ ਵੇ ਯਾਰਾ, ਯਾਰਾ ਵੇ ਯਾਰਾ। ਮੈਨੂੰ ਲੱਗੇ ਜਾਨ ਤੋਂ ਪਿਆਰਾ, ਯਾਰਾ ਵੇ ਯਾਰਾ। ਕਿਵੇਂ ਲੱਗੇ ਜੀ ਜਾਨਵਰ ਮਿੱਤਰੋ? ਅੱਜ ਫੋਨ ਹੋਰ ਆ ਗਿਆ, ਅੱਜ ਥੋੜ੍ਹਾ ਜਿਹਾ ਵੀਡੀਓ ਦੀ ਕੁਆਲਿਟੀ ਤੁਹਾਨੂੰ ਗੁੱਡ ਨਹੀਂ ਮਿਲਣੀ। ਫੋਨ ਇਹ ਵੀ 50,000 ਦਾ ਹੀ ਸੀਗਾ, ਕਿਸੇ ਟਾਈਮ ਲਿਆਂਦਾ। ਗੱਲ ਕਰ ਵੀ ਹੁਣ ਤੁਹਾਨੂੰ ਪਤਾ ਵੀ ਚੀਜ਼ਾਂ ਸੋਸ਼ਲ ਮੀਡੀਆ ਵਾਲਾ ਸਿਸਟਮ ਆ ਜਿਹੜਾ ਅਪਗ੍ਰੇਡ ਹੋ ਗਿਆ, ਵੀਡੀਓ ਬਾੜੀ ਦੇ ਕੁਆਲਿਟੀਆਂ ਹਾਈ ਹੋ ਗਈਆਂ ਹੋਰ ਆ। ਹੁਣ ਤੁਸੀਂ ਪਹਿਲਾਂ ਵਾਲੇ ਫੋਨ ਲੈ ਕੇ ਦੇਖ ਲਓ, ਤੁਹਾਡੇ ਦੋ ਫੋਟੋਆਂ ਨਹੀਂ ਡਾਊਨਲੋਡ ਹੋਣੀਆਂ, ਉਹ ਨਾਲ ਦੀ ਨਾਲ ਮੈਮਰੀ ਫੁੱਲ। ਉਹ ਚੀਜ਼ ਹੋਈ ਪਈ। ਹੁਣ ਫੋਟੋਆਂ ਵੀ ਵੱਡੀ MB ਦੀਆਂ ਖਿੱਚਦੇ ਆ ਫੋਨ, ਵੀਡੀਓ ਵੀ ਵੱਡੀ MB ਦੀਆਂ ਬਣਦੀਆਂ ਨੇ।